ਹਾਂਜੀ ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪ੍ਰੋਟੀਨ ਸ਼ੇਕ। ਜਿਹੜੇ ਜਿੰਮ ਜਾਂਦੇ ਨੇ ਬੱਚੇ, ਉਹ ਕਈ ਵਾਰੀ ਕੀ ਹੈ, ਜੋ ਸਿੰਥੈਟਿਕ ਪ੍ਰੋਟੀਨ ਆ, ਉਹ ਡੱਬੇ ਖਰੀਦ ਕੇ ਖਾਂਦੇ ਨੇ ਅਤੇ ਅੱਜ ਆਪਾਂ ਘਰ ਹੀ ਬਣਾਵਾਂਗੇ ਉਹ। ਇਹਦੇ ਲਈ ਆਪਾਂ ਲਏ ਨੇ ਬਦਾਮ, ਅਖਰੋਟ, ਕਾਜੂ ਅਤੇ ਕੱਦੂ ਦੇ ਬੀਜ, ਮਗਜ਼, ਨਾਲ ਆਪਾਂ ਲਏ ਮਖਾਣੇ, ਜਿਨ੍ਹਾਂ ਵਿੱਚ ਕੈਲਸ਼ੀਅਮ ਬਹੁਤ ਹੁੰਦਾ, ਫਾਈਬਰ ਬਹੁਤ ਹੁੰਦਾ। ਨਾਲ ਹੀ ਆਪਾਂ ਲਈ ਖਸਖਸ, ਖਸਖਸ 2 ਚਮਚ ਲਈ। ਇਹਨਾਂ ਸਾਰਿਆਂ ਨੂੰ ਆਪਾਂ ਡਰਾਈ ਰੋਸਟ ਕਰ ਲੈਣਾ। ਮਖਾਣਿਆਂ ਨੂੰ ਅਲੱਗ ਕਰਨਾ ਅਤੇ ਜਿਹੜੀ ਖਸਖਸ ਆ ਉਹਨੂੰ ਅਲੱਗ ਕਰਨਾ। ਇਹਨਾਂ ਨੂੰ ਜ਼ਿਆਦਾ ਨਹੀਂ ਆਪਾਂ ਭੁੰਨਣਾ, ਹਲਕਾ ਜਿਹਾ ਹੀ ਭੁੰਨਣਾ, ਤਾਂ ਕਿ ਜਿਵੇਂ ਇਹ ਮਖਾਣੇ ਆ ਉਹ ਕਰੰਚ ਜਿਹੇ ਹੋ ਜਾਣ। ਫਿਰ ਆਪਾਂ ਇਹਨਾਂ ਨੂੰ ਅਲੱਗ-ਅਲੱਗ ਪਾ ਕੇ ਗ੍ਰਾਈਂਡਰ ਵਿੱਚ ਪੀਸ ਲਿਆ, ਪਾਊਡਰ ਜਿਹਾ ਬਣਾ ਲਿਆ ਅਤੇ ਫਿਰ ਆਪਾਂ ਇਹਨੂੰ ਇੱਕ ਛਾਨਣੀ ਨਾਲ ਉਹਨੂੰ ਛਾਣ ਲੈਣਾ, ਠੀਕ ਆ। ਜੇਕਰ ਕੋਈ ਰਹਿ ਵੀ ਜਾਂਦੇ ਪਾਰਟੀਕਲਸ ਤਾਂ ਉਹਨੂੰ ਦੁਬਾਰਾ ਆਪਾਂ ਗ੍ਰਾਈਂਡ ਕਰ ਲੈਣੇ ਆ। ਅਤੇ ਹੁਣ ਇਹ ਜਿਹੜਾ ਪਾਊਡਰ ਆ, ਇਹ ਬਣ ਕੇ ਤਿਆਰ ਆ। ਅਤੇ ਆਪਾਂ ਹੁਣ ਇਹਦੇ ਵਿੱਚ ਆਪਣੇ ਟੇਸਟ ਦੇ ਅਨੁਸਾਰ ਜੇਕਰ ਚਾਹੁੰਦੇ ਹਾਂ ਵੀ ਇਹ ਚੋਕਲੇਟੀ ਬਣ ਜਾਵੇ ਤਾਂ ਆਪਾਂ ਚੋਕਲੇਟ ਪਾ ਲਾਂਗੇ। ਇਹ ਹੁਣ ਮੈਂ ਸ਼ੱਕਰ ਪਾਈ ਆ ਅਤੇ ਸ਼ੱਕਰ ਜਿਹੜੇ ਨਹੀਂ ਸ਼ੱਕਰ ਖਾਂਦੇ, ਉਹ ਚੀਨੀ ਬਾਅਦ 'ਚ ਵੀ ਪਾ ਸਕਦੇ। ਅਤੇ ਮੈਂ ਇਹਦੇ ਵਿੱਚ 1/4 ਕੱਪ ਜਿਹੜਾ ਹੈਗਾ ਵਾ ਉਹ ਕੋਕੋ ਪਾਊਡਰ ਪਾਇਆ, ਜੋ ਕਿ ਬਹੁਤ ਹੀ ਹੈਲਦੀ ਹੁੰਦਾ ਅਤੇ ਬੱਚੇ ਵੀ ਇਹਨੂੰ ਫਿਰ ਖੁਸ਼ ਹੋ ਕੇ ਚੋਕਲੇਟ ਫਲੇਵਰ ਵਾਲੇ ਨੂੰ ਪੀਂਦੇ ਨੇ। ਅਤੇ ਹੁਣ ਇਹ ਮੈਂ ਤਿਆਰ ਕਰ ਲਿਆ। ਇਹਨੂੰ ਹੁਣ ਆਪਾਂ ਕਿਵੇਂ ਯੂਜ਼ ਕਰਨਾ ਦੁੱਧ ਦੇ ਵਿੱਚ, ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ 3 ਤੋਂ 4 ਚਮਚ ਇਹਦੇ ਆਪਾਂ ਇੱਕ ਜਾਰ ਦੇ ਵਿੱਚ ਜਾਂ ਫਿਰ ਕੋਈ ਗਲਾਸ ਲੈ ਲਓ, ਉਹਦੇ ਵਿੱਚ ਪਾ ਲੈਣਾ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੁੱਧ ਪਾ ਲੈਣਾ। ਇਹ ਆਪਣੀ ਚੁਆਇਸ ਆ, ਜੇ ਆਪਾਂ ਠੰਡਾ ਪੀਣਾ ਤਾਂ ਇਹਨੂੰ ਠੰਡੇ ਦੁੱਧ ਵਿੱਚ ਪਾ ਸਕਦੇ, ਜੇ ਆਪਾਂ ਗਰਮ ਦੁੱਧ ਵਿੱਚ ਮਿਕਸ ਕਰਕੇ ਪੀਣਾ ਤਾਂ ਗਰਮ ਪਾ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮੈਂ ਫੋਕ ਦੇ ਨਾਲ ਇਹਨੂੰ ਥੋੜ੍ਹਾ ਬੀਟ ਕਰ ਲਿਆ ਅਤੇ ਦੇਖੋ ਦੋਸਤੋ, ਹੁਣ ਇਹ ਜਿਹੜਾ ਹੈਗਾ ਆ ਪ੍ਰੋਟੀਨ ਰਿਚ ਸ਼ੇਕ ਆ ਜਿਹੜਾ, ਇਹ ਹੁਣ ਪੀਣ ਲਈ ਤਿਆਰ ਆ। ਅਤੇ ਜਿਹੜਾ ਮੈਂ ਬਾਕੀ ਦਾ ਪਾਊਡਰ ਆ, ਉਹਨੂੰ ਮੈਂ ਇੱਕ ਕੰਟੇਨਰ ਵਿੱਚ, ਕੱਚ ਦੇ ਜਾਂ ਗਲਾਸ ਦਾ ਏਅਰ ਟਾਈਟ ਕੰਟੇਨਰ ਹੋਵੇ, ਉਹਦੇ ਵਿੱਚ ਆਪਾਂ ਇਹਨੂੰ ਸਟੋਰ ਕਰ ਸਕਦੇ ਹਾਂ। ਔਰ ਇਹਨੂੰ ਏਅਰ ਟਾਈਟ 'ਚ ਹੀ ਸਟੋਰ ਕਰਨਾ, ਨਹੀਂ ਤਾਂ ਫਿਰ ਇਹ ਮੋਇਸਚਰ ਪਕੜ ਕੇ ਖਰਾਬ ਹੋ ਜਾਂਦਾ।